ਅੰਮ੍ਰਿਤ ਛਕੋ, ਸਿੰਘ ਸਜੋ, ਗੁਰੂ ਦੇ ਲੜ ਲੱਗੋ, ਮਾੜੀਆਂ ਕੁਰਹਿਤਾਂ ਛੱਡੋ, ਚੰਗੇ ਰਾਹ ਤੇ ਤੁਰੋ। ਜੇ ਦਾੜ੍ਹੀ ਚਿੱਟੀ ਦਾੜ੍ਹੀ ਚਿੱਟੀ ਹੋ ਗਈ, ਕਰਮ ਵੀ ਚਿੱਟੇ ਕਰ ਲੈਣੇ ਚਾਹੀਦੇ। ਬਚਪਨ 'ਚ ਬੰਦਾ ਕਹਿ ਸਕਦਾ ਵੀ ਕੋਈ ਨਹੀਂ, ਬਥੇਰੀ ਉਮਰ ਪਈ, ਜਵਾਨੀ 'ਚ ਵੀ ਕਹਿ ਸਕਦਾ, ਤੇ ਬੁਢਾਪੇ 'ਚ ਬਜ਼ੁਰਗਾਂ ਨੂੰ ਕਹੋ ਇਹ ਤੇ ਵੀ ਬਜ਼ੁਰਗੋ ਅੰਮ੍ਰਿਤ ਛਕੋ, ਨਾ ਨਾ ਬਾਬਾ ਜੀ ਹੁਣ ਤਾਂ ਗਾਂਹ ਜਾ ਕੇ ਛਕਾਂਗੇ। ਗਾਂਹ ਧਰਮਰਾਜਾ ਖੰਡਾ ਬਾਟਾ ਲਈ ਬੈਠਾ, ਜਾਂਦਿਆਂ ਨੂੰ ਛਕਾਊ ਤੁਹਾਨੂੰ ਵੀ ਆ ਜਾਓ, ਨਾਲ ਇੱਕ ਇੱਕ ਮਾਲਾ ਵੀ ਦੇ ਦੂ, ਇਹਨੂੰ ਜਪਿਆ ਕਰੋ। ਬਾਬਾ ਜੀ ਪਰਵਾਨਾ ਜੀ ਨੇ ਕਿਹਾ ਵੀ ਕਿਹੜੀ ਐਸੀ ਬੀਬੀ ਹੈ ਵੀ ਜਿਹੜੀ ਭਰਵੱਟੇ ਨਹੀਂ ਕਟਾਏਗੀ ਅੱਜ ਤੋਂ ਬਾਅਦ। ਇਹਨਾਂ ਨੇ ਕਿਹਾ ਚਲੋ ਚੰਗੀ ਗੱਲ ਹੈ ਜੇ ਇਹੋ ਜਿਹਾ ਕੁਛ ਨਾ ਹੋਵੇ। ਵਿੱਚੋਂ ਇੱਕ ਬਜ਼ੁਰਗ ਮਾਤਾ ਮੇਰੇ ਖਿਆਲ ਸੱਤਰ ਸਾਲ ਦੀ ਹੋਣੀ, ਉਹ ਵੀ ਉੱਠ ਕੇ ਖੜੀ ਹੋ ਗਈ ਤੇ ਮੈਂ ਐ ਨਿਗਾਹ ਮਾਰੀ, ਮੈਂ ਕਿਹਾ ਇਹ ਵੀ ਪਾਰਲਰ ਜਾਂਦੀ ਹੈ, ਸੱਤਰ ਸਾਲ ਦੀ ਉਮਰ, ਇਹ ਵੀ ਪਾਰਲਰ ਜਾਂਦੀ। ਬਾਕੀ ਐ ਖੜੀਆਂ, ਉਹਨੇ ਹੱਥ ਵੀ ਖੜੇ ਕਰੇ ਦੋਵੇਂ। ਕਮਾਲ ਨਹੀਂ ਹੋ ਗਈ? ਵਾਹ ਵਾਹ, ਸੱਚੇ ਪਾਤਸ਼ਾਹ ਮਿਹਰ ਰੱਖਣ, ਮਿਹਰ ਕਰਨ ਮਹਾਰਾਜ। ਬਹੁਤ ਬਹੁਤ ਧੰਨਵਾਦ ਭਾਈ।